ਗੱਲ ਕਰਦੇ ਹਾਂ ਇੱਕ ਅਜਿਹੀ ਫਿਲਮ ਬਾਰੇ ਜਿਹੜੀ ਸਵਾਲ ਚੁੱਕਦੀ ਹੈ, ਇਜ਼ਤ ਕਿਸ ਦੀ, ਜਿਹੜੀ ਸਵਾਲ ਚੁੱਕਦੀ ਹੈ, ਹੱਕ ਕਿਸ ਦੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਫਿਲਮ ਹੱਕ ਬਾਰੇ। emraan hashmi ਇੱਕ ਅਜਿਹੀ ਪਾਵਰਫੁਲ ਫਿਲਮ ਲੈ ਕੇ ਆ ਰਹੇ ਨੇ ਜੋ ਇਹਨਾਂ ਮੁੱਦਿਆਂ ਤੇ ਸਵਾਲ ਚੁੱਕਦੀ ਹੈ। ਅਕਸਰ ਤੁਸੀਂ emraan hashmi ਨੂੰ ਰੋਮਾਂਟਿਕ ਫਿਲਮਾਂ ਕਰਦੇ ਦੇਖਿਆ ਹੋਣਾ, ਪਰ ਇਸ ਫਿਲਮ ਵਿੱਚ emraan hashmi ਇੱਕ ਵੱਖਰੇ ਹੀ ਰੂਪ ਵਿੱਚ ਨਜ਼ਰ ਆਉਣਗੇ। ਗੱਲ ਕਰਦੇ ਹਾਂ ਹੱਕ ਫਿਲਮ ਵਿੱਚ emraan hashmi ਇੱਕ ਲਾਇਰ ਦਾ ਰੋਲ ਨਿਭਾਉਂਦੇ ਨਜ਼ਰ ਆਏ ਨੇ। ਉਹਨਾਂ ਦੀ ਵਾਈਫ ਉਹਨਾਂ ਤੇ ਮੇਨਟੇਨੈਂਸ ਲਈ ਕੇਸ ਕਰਦੀ ਹੈ। ਫਿਲਮ ਦਾ ਪਲਾਟ ਇਨਸਪਾਇਰ ਹੋਇਆ ਸ਼ਾਹ ਬਾਨੂ ਕੇਸ ਤੋਂ, ਇੱਕ ਅਜਿਹਾ ਕੇਸ ਜਿਸ ਨੇ ਇੰਡੀਆ ਵਿੱਚ ਮੁਸਲਿਮ ਵੂਮੈਨਸ ਦੇ ਰਾਈਟਸ ਲਈ ਲੈਂਡਮਾਰਕ ਸੈੱਟ ਕਰ ਦਿੱਤਾ ਸੀ। emraan hashmi ਕਹਿੰਦੇ ਨੇ, ਇਹ ਸਿਰਫ ਇੱਕ ਕਮਿਊਨਿਟੀ ਦੀ ਸਟੋਰੀ ਨਹੀਂ ਹੈ, ਇਹ ਸਭ ਮਰਦਾਂ ਲਈ ਕਹਾਣੀ ਹੈ, ਇਹ ਔਰਤਾਂ ਦੀ ਆਵਾਜ਼ ਦੀ ਕਹਾਣੀ ਹੈ, ਇਕੁਐਲਿਟੀ ਤੇ ਡਿਗਨਿਟੀ ਦੀ ਕਹਾਣੀ ਹੈ। ਉਹ ਕਹਿੰਦੇ ਨੇ, ਪੈਟਰੀਆਰਕਲ ਸੁਸਾਇਟੀ ਵਿੱਚ ਮਰਦ ਅਕਸਰ ਸੋਚਦੇ ਨੇ ਕਿ ਇਹ ਦੁਨੀਆ ਸਾਡੀ ਹੈ, ਅਸੀਂ ਜੋ ਚਾਹੀਏ ਕਰ ਸਕਦੇ ਹਾਂ, ਪਰ ਇਸ ਸੋਚ ਦੇ ਨੁਕਸਾਨ ਔਰਤਾਂ ਦੀ ਇੱਜ਼ਤ ਨੂੰ ਹੁੰਦਾ ਹੈ। emraan hashmi ਕਹਿੰਦੇ ਨੇ ਕਿ ਇਹ ਫਿਲਮ ਪ੍ਰੋ ਵੂਮਨ ਹੈ, ਪਰ ਕਿਸੇ ਰਿਲੀਜਨ ਜਾਂ ਕਮਿਊਨਿਟੀ ਦੇ ਖਿਲਾਫ ਨਹੀਂ ਹੈ। ਫਿਲਮ ਦਾ ਮਕਸਦ ਹੈ ਇਕੁਐਲਿਟੀ ਆਫ ਰਾਈਟਸ ਤੇ ਡਿਗਨਿਟੀ ਦੀ ਗੱਲ ਕਰਨੀ। ਅਸੀਂ ਕਿਸੇ ਨੂੰ ਜੱਜ ਨਹੀਂ ਕਰ ਰਹੇ, ਸਿਰਫ ਇੱਕ ਕੇਸ ਨੂੰ ਅਨਬਾਇਸਡ ਨਜ਼ਰੀਏ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਲਮ ਵਿੱਚ ਇਮਰਾਨ ਦਾ ਕਰੈਕਟਰ ਅਹਿਮਦ ਤੇ ਯਾਮੀ ਗੌਤਮ ਦਾ ਇਮਰਾਨ ਦੀ ਵਾਈਫ ਦਾ ਰੋਲ ਹੈ। ਸ਼ਾਹ ਬਾਨੂ ਦੀ ਰੀਅਲ ਲਾਈਫ ਸਟੋਰੀ ਤੋਂ ਇਨਸਪਾਇਰ ਹੋਈ ਸੀ। ਨਾਲ ਹੀ ਫਿਲਮ ਵਿੱਚ ਵਰਤਿਕਾ ਸਿੰਘ, ਦਾਨਿਸ਼, ਸ਼ੀਬਾ ਚੱਢਾ ਤੇ ਅਸੀਮ ਵੀ ਨਜ਼ਰ ਆਉਂਦੇ ਨੇ। ਹੱਕ ਫਿਲਮ ਦੇ ਡਾਇਰੈਕਟਰ ਨੇ ਸੁਪਰਨ ਐਸ ਵਰਮਾ। 7 ਨਵੰਬਰ ਨੂੰ ਥੀਏਟਰਸ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਇੱਕ ਫਿਲਮ ਜੋ ਸਵਾਲ ਪੁੱਛਦੀ ਹੈ, ਇਜ਼ਤ ਕਿਸ ਦੀ, ਹੱਕ ਕਿਸ ਦਾ, ਤੇ ਜਵਾਬ ਹਰ ਦਿਲ ਦੇ ਅੰਦਰ ਮਿਲੂਗਾ।